ਆ ਬੈਠੇ ਆ ਮਾਤਾ ਜੀ ਤੇ ਕਹਿੰਦੇ ਬੇਬੇ ਦੀ ਉਮਰ ਇੱਕ ਸੌ ਸੱਤ ਸਾਲਾਂ ਦੀ ਹੋ ਗਈ ਆ ਤੇ ਇੱਕ ਸੌ ਸੱਤ ਸਾਲ ਹੋਰ ਜੀਣਾ ਹਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੀ ਫਤਿਹ। ਫਤਿਹ ਗੱਜ ਕਬਲਾ ਸਭ ਸੁਖ ਪਾਈ।
ਵਾਹ ਜੀ ਵਾਹ, ਚੜ੍ਹਦੀ ਕਲਾ ਜੀ।
ਜੈਸੇ
ਉਮਰ ਪਤਾ ਲੱਗਿਆ ਕਹਿੰਦੇ ਇੱਕ ਸੌ ਸੱਤ ਸਾਲ ਦੀ ਹੋ ਗਈ, ਸੱਚ ਗੱਲ ਆ?
ਹੋ ਗਈ ਹੋਣੀ ਆ।
ਅੱਛਾ ਜੀ, ਤੇ ਅੱਖਾਂ ਦਾ ਫਿਰ ਆਪਰੇਸ਼ਨ ਵੀ ਹੋ ਲਿਆ ਹੁਣ?
ਮੇਰੀਆਂ ਦਾ ਨਹੀਂ
ਹਾਂਜੀ। ਨਹੀਂ ਦਿਖਦਾ ਵੈਸੇ ਤੁਹਾਨੂੰ ਬਥੇਰਾ?
ਬਥੇਰਾ
ਅੱਛਾ ਜੀ,
ਦੇਖ ਲਓ, ਮੈਂ ਦੂਰ ਤੋਂ ਬੰਦਾ ਪਛਾਣ ਹੋ ਜਾਂਦਾ, ਕਿਹੜੀ ਤੁਰਦੀ ਦਿਖਦੀ ਐਦਾਂ
ਕੀੜੀ ਵੀ ਹੈ।
ਐਦਾਂ ਦਿਖ ਜਾਂਦੀ।
ਵਾਹ ਜੀ ਵਾਹ।
ਸੂਈ ਚ ਨਹੀਂ ਫਟੀ ਹੋਵੇ, ਸੂਈ ਚ ਧਾਗਾ ਪਾ ਕੇ ਸੀ ਲੈਂਦੀ।
ਅੱਛਾ,
ਹੂੰ।
ਵਾਹ ਜੀ ਵਾਹ, ਇੱਕ ਸੌ ਸੱਤ ਸਾਲ ਦੀ ਉਮਰ ਜੀ। ਮਾਤਾ ਕਹਿੰਦੇ ਸੂਈ 'ਚ ਆਪੇ ਧਾਗਾ ਪਾ ਕੇ ਆਪੇ ਸੀਣਾ ਮਾਰ ਲੈਂਦੇ, ਤੋਪੇ ਲਾ ਦਿੰਦੇ ਆ ਜੀ ਆਪੇ।
ਤੋਪੇ ਕੀ ਬਰੀਕ ਸੀਨ ਮਾਰ ਲਈ ਦੀ,
ਅੱਛਾ,
ਸਰੁਪੇ ਥੋੜਾ ਮਾਰਦੇ
ਤੇ ਫਿਰ ਖੁੰਡੀ ਕਿੱਥੇ ਤੁਹਾਡੀ ਜਿਹਦੇ ਨਾਲ ਤੁਰਦੇ ਤੁਸੀਂ?
ਆਪ
ਖੁੰਡੀ ਤੁਰਦੀ ਨਹੀਂ? ਖੁੰਡੀ ਨਾਲ ਨਹੀਂ ਤੁਰਦੀ ਮਾਤਾ?
ਨਹੀਂ।
ਬੱਲੇ, ਇੱਕ ਸੌ ਸੱਤ ਸਾਲ ਦੀ ਉਮਰ, ਖੁੰਡੀ ਹੈ ਹੀ ਨਹੀਂ ਮਾਤਾ ਕੋਲ। ਹੁਣ ਲੋਕਾਂ ਨੇ ਕਹਿਣਾ ਝੂਠ ਬੋਲੀ ਜਾਂਦੇ ਤੁਸੀਂ, ਇਹ ਤਾਂ ਤੁਰਦੀ ਨਹੀਂ ਹੋਣੀ ਮਾਤਾ। ਹੁਣ ਤੁ- ਤੁਰ ਕੇ ਆ ਜਾਓ ਮਾਤਾ, ਮਾੜਾ ਜਿਹਾ ਆ ਜਾਓ, ਆ ਜਾਓ, ਤੁਰੀਏ ਮੈਂ, ਆ ਜਾਓ, ਤੁਰ ਕੇ ਦਿਖਾ ਦਿਓ ਹੁਣ। ਇਹ ਆ ਲਓ ਜੀ, ਬੱਲੇ। ਅੱਛਾ ਜੀ,
ਮੈਂ ਤੇ ਜਾ ਕੇ ਤੁਰ ਲੈ
ਵਾਹ ਜੀ ਵਾਹ, ਬਹੁਤ ਵਧੀਆ ਮਾਤਾ ਜੀ। ਆ ਜਾਓ, ਆ ਜਾਓ, ਆ ਜਾਓ। ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ, ਤੇ ਤੁਸੀਂ ਸਮਾਂ ਵੀ ਦਿੱਤਾ ਸਾਨੂੰ, ਆਸ਼ੀਰਵਾਦ ਵੀ ਦਿਓ ਜੀ, ਹੈਂ, ਤੰਦਰੁਸਤੀ ਸਾਨੂੰ ਵੀ ਵਾਹਿਗੁਰੂ ਦੇਵੇ।
ਤੁਰਨੇ ਦਾ ਨਹੀਂ ਹੈ ਮੈਨੂੰ ਅੜਾ,
ਅੱਛਾ ਜੀ, ਹਾਂ, ਬਾਕੀ ਸਾਰਾ ਕੁਝ ਠੀਕ ਆ।
ਤੁਰਨੇ ਦਾ ਨਹੀਂ ਮੈਨੂੰ ਅੜਾ।
ਖਰੋਟ ਚੱਬਣ ਵਾਲੇ ਦੰਦ ਕਢਵਾ ਲਏ, ਕਢਵਾ ਲਏ ਕਿ ਟੁੱਟ ਗਏ ਜੀ ਫਿਰ?
ਨਹੀਂ, ਟੁੱਟ ਗਏ ਆ,
ਉਮਰ ਦੇ ਹਿਸਾਬ ਦੇ ਨਾਲ ਟੁੱਟ ਗਏ।
ਟੁੱਟ ਗਏ ਆ। ਮੈਂ ਨਾ ਚੜਾਏ ਨਾ ਕਦੇ ਅੱਖਾਂ ਦਾ ਆਪਰੇਸ਼ਨ ਕਰਾਇਆ।
ਅੱਛਾ ਜੀ। ਇੱਕ ਹੋਰ ਪਤਾ ਲੱਗਿਆ, ਕਹਿੰਦੇ ਕਹਿੰਦੇ ਮਾਤਾ ਨੇ ਤਾਂ ਕਦੇ ਦਵਾਈ ਓ ਨਹੀਂ ਖਾਧੀ ਆਪਣੀ ਉਮਰ 'ਚ।
ਮੈਂ ਸੱਚੀ ਨਹੀਂ ਖਾਧੀ, ਖਾ ਨਹੀਂ ਹੁੰਦੀ ਮੇਰੇ ਤੇ ਦਵਾ।
ਅਸੀਂ ਕਹਿੰਦੇ ਹਾਂ ਤੁਸੀਂ ਜੁਗ ਜੁਗ ਜੀਓ, ਪਰ ਕਹਿੰਦੇ ਆ ਖੁਰਾਕਾਂ ਚੰਗੀਆਂ ਨਹੀਂ ਆ ਜੀ। ਹੁਣ ਤਾਂ ਬਜ਼ੁਰਗ ਹੋਣ ਤੋਂ ਪਹਿਲਾਂ ਹੀ ਜਿਹੜੇ ਆ ਲੋਕ ਜੀ ਤੁਰ ਗਏ, ਤੁਰ ਜਾਂਦੇ ਆ ਜੀ। ਤੁਸੀਂ ਆਪਣੀ ਖੁਰਾਕ ਠੀਕ ਰੱਖੀ ਹੋਣੀ ਆ।
ਵੀਰੇ ਆਪ ਖਾਧਾ ਬਥੇਰਾ, ਇੱਥਾ ਵੀ ਉੱਥਾ, ਆਪਣੀ ਮਾਪੀ ਵੀ।
ਅੱਛਾ ਜੀ,
ਹਾਂ,
ਕਿਸ ਤਰ੍ਹਾਂ ਦੀ ਖੁਰਾਕ ਸੀ ਤੁਹਾਡੀ ਜੀ ਫਿਰ ਸਾਨੂੰ ਵੀ ਦੱਸ ਦਿਓ ਹੁਣ। ਮੈਂ
ਦੁੱਧ ਕਾੜ ਕਾੜ ਕੇ ਪੀਣਾ
ਹੁਣ ਤਾਂ ਪਚਦਾ ਹੀ ਨਹੀਂ ਜੀ ਫਿਰ ਉਹ।
ਐਵੇਂ ਪਾਚ ਦੋ ਮੈਂ ਤਾਂ ਹੁਣ ਵੀ
ਹੁਣ ਵੀ ਕਾੜ ਕੇ ਪੀਂਦੇ ਤੁਸੀਂ?
ਮੈਂ ਆਪ ਕਾੜ ਕੇ ਪੀਣੀ, ਪੁੱਛ ਲਓ।
ਅੱਛਾ, ਕਾੜ ਕੇ ਪੀਂਦੇ ਜੀ।
ਹਾਂ,
ਹਾਂਜੀ, ਸਾਡਾ ਗਰਮ ਕੀਤਾ ਦੁੱਧ ਇਹਨਾਂ ਦੀ ਪਸੰਦ ਨਹੀਂ ਆਉਂਦਾ।
ਇਹਨਾਂ ਦਾ ਪਸੰਦ ਨਹੀਂ ਆਉਂਦਾ ਗਰਮ ਕੀਤਾ ਹੋਇਆ ਹੈ ਜੀ?
ਮੈਂ ਤਾਂ ਆਪ ਕਾੜ ਲੈਂਦੀ।
ਖੋਏ ਵਰਗਾ ਬਣਾ ਕੇ ਐਨ ਵਧੀਆ ਤਾਂ ਪੀਣਾ ਹੈ।
ਮਮਾ ਸੇਰ ਦਾ ਦਸੇਰ ਰਹਿ ਜਾਵਾ, ਉਹ ਸਵਾਦ ਬਣ ਜਾਣਾ, ਉਹ ਖਾਧੀ ਦਾ ਅਸਰ ਆ।
ਅੱਛਾ ਜੀ। ਨਾਲੇ ਲੋਕ ਕਹਿੰਦੇ ਜੀ ਬਜ਼ੁਰਗ ਉਮਰ ਦੇ ਵਿੱਚ ਫਿਰ ਸਵਾਦ ਤਾਂ ਦੇਖਦੇ ਨਹੀਂ ਲੋਕ, ਪਰ ਮਾਤਾ ram kaur ਜੀ ਤਾਂ ਫਿਰ ਰਾਮ ਭਰੋਸੇ ਹੀ ਚੱਲਦੇ ਆ।
ਸੇਵਾ ਬਹੁਤ ਹੈ ਜੀ। ਹਾਂਜੀ, ਘਰ ਦੇ ਵਿੱਚ ਸਤਿਕਾਰ ਸਾਰੇ ਕਰਦੇ ਜੀ।
ਸਤਿਕਾਰ ਹੈਗਾ, ਸਤਿਕਾਰ ਸਭ ਕਰਦੇ ਇਹਦਾ, ਹੋਰ ਵੀ ਕਰਦੇ ਆ, ਚਾਚੇ ਤਾਇਆਂ ਦੇ ਨਿਆਣੇ ਵੀ ਸਾਰੇ ਕਰਦੇ ਆ, ਅਸੀਂ ਤਾਂ ਕਰਨਾ ਹੀ ਹੈ। ਹਾਂਜੀ।
ਕੋਈ ਸਲਾਹ ਮੰਗਣ ਵੀ ਆ ਜਾਂਦਾ ਮਾਤਾ ਦੀ, ਕੋਈ ਪੁਰਾਣੀ ਗੱਲ ਕੋਈ ਹੋਵੇ ਜਾਂ? ਹਾਂਜੀ।
ਹਾਂਜੀ, ਇੱਦਾਂ ਸਲਾਹ ਦੇ ਦਿੰਦੇ ਦੇ ਦਿੰਦੇ ਆ, ਵਧੀਆ ਹੈ ਨਾ।
ਅੱਛਾ ਜੀ। ਮਾਤਾ ਫਿਰ ਹੁਣ ਪਿੰਡ ਦੀ ਸਰਪੰਚੀ ਕਰਵਾਉਣੀ ਆ ਤੁਹਾਤੋਂ ਫਿਰ, ਹੈਂ? ਕਹਿੰਦੇ ਨੇ ਜਿਵੇਂ ਦਾ ਖਾਣ ਪੀਣ ਹੋ ਗਿਆ ਸਾਡਾ ਜਾਂ ਜਿਵੇਂ ਦਾ ਵਾਤਾਵਰਨ ਹੋ ਗਿਆ, ਤਾਂ ਇਨਸਾਨ ਦੀ ਉਮਰ ਬਹੁਤ ਘੱਟ ਗਈ ਹੈ। ਪੰਜਾਹ ਸਾਲ ਤੋਂ ਬਾਅਦ ਇਹ ਸੋਚਣ ਲੱਗ ਜਾਂਦੇ ਆ ਬੰਦੇ ਵੀ ਪਤਾ ਨਹੀਂ ਹੁਣ ਯਾਰ ਕਦੋਂ ਸੁਨੇਹਾ ਆ ਜਾਣਾ ਪਰਮਾਤਮਾ ਦਾ। ਤੇ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਵੀ ਹੈ, ਪਰ ਇਸ ਕਥਨ ਨੂੰ ਉਲਟ ਕੀਤਾ ਮਾਤਾ ਜੀ ਨੇ ਮੇਰੇ ਨਾਲ ਜਾਂ ਮੈਂ ਮਾਤਾ ਜੀ ਨਾਲ ਆ। ਆ ਬੈਠੇ ਆ ਮਾਤਾ ਜੀ ਤੇ ਕਹਿੰਦੇ ਬੇਬੇ ਦੀ ਉਮਰ ਇੱਕ ਸੌ ਸੱਤ ਸਾਲਾਂ ਦੀ ਹੋ ਗਈ ਆ ਤੇ ਇੱਕ ਸੌ ਸੱਤ ਸਾਲ ਹੋਰ ਜੀਣਾ ਹਾਲੇ। ਤੇ ਵਾਹਿਗੁਰੂ ਕਰੇ ਜੀਵੇ ਜੀਵੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੀ ਫਤਿਹ। ਫਤਿਹ ਗੱਜ ਕਬਲਾ ਸਭ ਸੁਖ ਪਾਈ।
ਵਾਹ ਜੀ ਵਾਹ, ਚੜ੍ਹਦੀ ਕਲਾ ਜੀ।
ਜੈਸੇ ਹਾਂ
ਹਾਂਜੀ, ਨਾਮ ਦੱਸੋ ਪਹਿਲਾਂ ਆਪਣਾ ਨਾਮ।
ram kaur.
ram kaur, ਵਾਹ ਜੀ ਵਾਹ। ਤੇ ਮਾਤਾ ਜੀ ਰਾਮ ਦੀ ਤਾਂ ਇਹੋ ਜਿਹੀ ਕਿਰਪਾ ਕਿ ਹਾਂਜੀ ਤਾਂ ਹੀ ਆ।
ਖੜਤਾ ਹੀ ਆ
ਹੈਂ, ਤੇ ਪਾਠ ਕਿੰਨਾ ਕਰਦੇ ਮਾਤਾ ਜੀ ਫਿਰ?
ਵੀ ਮੈਂ ਝੂਠ ਨਹੀਂ ਕਹਿਣਾ, ਪਾਠ ਨੀ ਮੈਨੂੰ ਆਉਂਦਾ, ਰੱਬ ਦਾ ਨਾਂ ਲੈ ਲੈਂਦੀ ਆ।
ਅੱਛਾ, ਪਾਠ ਨਹੀਂ ਆਉਂਦਾ, ਮਤਲਬ ਕਿ ਵਾਹਿਗੁਰੂ ਵਾਹਿਗੁਰੂ ਕਰ ਲੈਂਦੇ ਆ।
ਆ ਮੈਂ ਝੂਠ ਨਹੀਂ, ਸਭ ਕੁਝ ਕਹਿ ਲਈਦਾ ਹੋਰ ਤਾਂ।
ਠੀਕ ਹੈ, ਠੀਕ ਹੈ,
ਹਾਂ, ਬੜਾ ਦੇਰੇ ਜਾਈਦਾ ਬਾਬਿਆਂ ਦੇ, ਸਭ ਕੁਝ ਕਹਿ ਲਈਦਾ।
ਠੀਕ ਹੈ। ਤੇ ਉਮਰ ਪਤਾ ਲੱਗਿਆ ਕਹਿੰਦੇ ਇੱਕ ਸੌ ਸੱਤ ਸਾਲ ਦੀ ਹੋ ਗਈ, ਸੱਚ ਗੱਲ ਆ?
ਹਾਂ, ਹੋ ਗਈ ਹੋਣੀ ਆ।
ਅੱਛਾ ਜੀ।
ਹਾਂ,
ਤੇ ਅੱਖਾਂ ਦਾ ਫਿਰ ਆਪਰੇਸ਼ਨ ਵੀ ਹੋ ਲਿਆ ਹੁਣ?
ਮੇਰੀਆਂ ਦਾ ਨਹੀਂ ਨਾ, ਬਥੇਰਾ।
ਹਾਂਜੀ। ਨਹੀਂ ਦਿਖਦਾ ਵੈਸੇ ਤੁਹਾਨੂੰ ਬਥੇਰਾ?
ਹਾਂ, ਦੇਖ ਲਓ, ਮੈਂ ਦੂਰ ਤੋਂ ਬੰਦਾ ਪਛਾਣ ਹੋ ਜਾਂਦਾ, ਕੀੜੀ ਤੁਰਦੀ ਦਿਖਦੀ ਐਦਾਂ
ਅੱਛਾ ਜੀ। ਕੀੜੀ ਵੀ ਹੈ।
ਐਦਾਂ ਦਿਖ ਜਾਂਦੀ।
ਵਾਹ ਜੀ ਵਾਹ।
ਨਜ਼ਰ ਬਥੇਰੀ ਆ ਵੀ ਮੈਂ ਝੂਠ ਕਹਾਂ, ਨਜ਼ਰ ਤਾਂ ਮੇਰੀ ਬਹੁਤ ਆ, ਨਜ਼ਰ ਵੀ ਬਥੇਰੀ, ਉੱਦਾਂ ਵੀ ਹਾਲੇ ਠੀਕ ਹੈ ਆ।
ਨਾ ਨਾ, ਚੜ੍ਹਦੀ ਕਲਾ ਜੀ ਐਨ ਪੂਰੀ ਦੇਖਦੇ ਹੋ।
ਉਹ ਕਹਿੰਦੇ ਹਾਲੇ ਵੀ ਠੀਕ ਹੈ।
ਕੰਮ ਕਾਰ ਕਿੰਨਾ ਕੀਤਾ ਮਾਤਾ ਆਪਣੀ ਉਮਰ ਦੇ ਵਿੱਚ ਜਦੋਂ ਤੁਸੀਂ ਠੀਕ?
ਵੀ ਕੰਮ ਹੁਣ ਕਿਹੜੇ ਪੜ੍ਹੀ ਵੀ ਕਰੀ ਹੋਈ ਕਰਨਾ ਤਾਂ
ਅੱਛਾ ਜੀ। ਜਿਵੇਂ ਪਹਿਲਾਂ ਖੇਤਾਂ ਨੂੰ ਜਾਂਦੇ ਸੀ ਕੱਖ ਲਿਆਉਣੇ ਜਾ ਕੇ ਬਜ਼ੁਰਗਾਂ।
ਗਡਾਈਆਂ ਕਰਨੀਆਂ, ਸਾਡੇ ਰਾਜ ਵੀ ਗਡਾਈਆਂ ਤੀਆਂ, ਗਡਾਈਆਂ ਕਰਨੀਆਂ, ਘਾਹਾਂ ਦੀਆਂ ਪੰਡਾਂ ਲਿਆਉਣੀਆਂ, ਇੱਥੇ ਵੀ ਲਿਆਉਣੀਆਂ, ਘਾਹ ਦੀਆਂ ਪੰਡਾਂ ਦਾ ਇੱਥੇ ਵੀ ਲਿਆਉਣੀਆਂ।
ਅੱਛਾ ਅੱਛਾ ਅੱਛਾ। ਬਾਕੀ ਸਾਰਾ ਕੁਝ ਠੀਕ ਆ, ਖਰੋਟ ਚੱਬਣ ਵਾਲੇ ਦੰਦ ਕਢਵਾ ਲਏ? ਕਢਵਾ ਲਏ ਕਿ ਟੁੱਟ ਗਏ ਜੀ ਫਿਰ?
ਨਹੀਂ, ਟੁੱਟ ਗਏ ਆ,
ਉਮਰ ਦੇ ਹਿਸਾਬ ਦੇ ਨਾਲ ਟੁੱਟ ਗਏ।
ਟੁੱਟ ਗਏ ਆ। ਮੈਂ ਨਾ ਚੜਾਏ ਨਾ ਕਦੇ ਅੱਖਾਂ ਦਾ ਆਪਰੇਸ਼ਨ ਕਰਾਇਆ।
ਅੱਛਾ ਜੀ। ਅੱਛਾ, ਇੱਕ ਹੋਰ ਪਤਾ ਲੱਗਿਆ ਕਹਿੰਦੇ ਕਹਿੰਦੇ ਮਾਤਾ ਨੇ ਤਾਂ ਕਦੇ ਦਵਾਈ ਓ ਨਹੀਂ ਖਾਧੀ ਆਪਣੀ ਉਮਰ 'ਚ।
ਹੂੰ।
ਹੈਂ?
ਮੈਂ ਸੱਚੀ ਨਹੀਂ ਖਾਧੀ, ਖਾ ਨਹੀਂ ਹੁੰਦੀ ਮੇਰੇ ਤੇ ਦਵਾ।
ਅੱਛਾ, ਦਵਾ ਕਦੇ ਨਹੀਂ ਖਾਧੀ?
ਆ ਹੁਣ ਗੋਲੀ ਖਾ ਲੈਂਦੀ ਹਜਾ, ਆ ਹੁਣ ਦੇ ਦਿੰਦੇ ਨੇ।
ਅੱਛਾ। ਜਦੋਂ ਮਾਤਾ ਉੱਨੀ ਸੌ ਸੰਤਾਲੀ ਦਾ ਵਾਪਰਿਆ, ਜਦੋਂ ਹੱਲੇ ਹੋਏ, ਉਦੋਂ ਕਿੰਨੀ ਉਮਰ ਸੀ?
ਕਾਹਦੋਂ?
ਹੱਲਿਆਂ 'ਚ ਹੱਲਿਆਂ 'ਚ
ਲੱਭੀ
ਜਦੋਂ ਰੌਲੇ ਪਏ।
ਜਦ ਰੌਲੇ ਪਏ ਤੇ ਜਦ ਤਾਂ ਅਸੀਂ ਏਦਾਂ ਨਹੀਂ ਮੁਟਿਆਰਾਂ ਹੀ ਜਦ ਹਲ ਚਲੇ।
ਅੱਛਾ। ਹਾਂਜੀ, ਹਾਂ ਹਾਂ,
ਹਾਂ,
ਤਕੜੀਆਂ ਸੀ ਉਦੋਂ ਮਤਲਬ ਕਿ।
ਹੋਰ ਹੋਰ।
ਤੇ ਉਦੋਂ ਕਿਹਾ ਜਾਂ ਫਿਰ ਅ, ਮਾਹੌਲ ਸੀ ਮਾਤਾ ਪਿੰਡਾਂ ਦਾ, ਜਾਂ ਡ- ਡਰੇ ਹੋਏ ਸੀ ਲੋਕ? ਤੁਹਾ- ਤੁਹਾਨੂੰ ਕੀ ਲੱਗਦਾ ਸੀ ਉਦੋਂ?
ਕਿੱਦਾਂ?
ਡਰੇ ਹੋਏ ਸੀ ਲੋਕ ਉਦੋਂ? ਡਰੇ ਹੋਏ ਸੀ?
ਆਹੋ ਆਹੋ।
ਡਰ ਡਰ ਲੱਗਦਾ ਸੀ ਹੈ ਨਾ ਜੀ, ਕਿਉਂਕਿ ਆਪਸੀ ਉਹ।
ਜਦ ਤਾਂ ਅੰਦਰ ਹੀ ਦੀਵੇ ਬਾਲਦੇ ਤੇ ਬਾਹਰ ਵਾਲਾ ਨਾ ਕਰਦੇ, ਜਦ ਛੋਟੀ ਛੋਟੀਆਂ ਤੀਆਂ।
ਅੱਛਾ। ਹਾਂਜੀ ਹਾਂ।
ਹਾਂ, ਬਾਹਰ ਉਹ ਜਿੱਥੇ ਲਵਾਰਾ ਦੇਖਣਾ ਉੱਥੇ ਅਸੀਂ ਬੰਬ ਸਿੱਟ ਦੇਣਾ, ਇੱਦਾਂ ਕਹਿੰਦੇ ਨੇ।
ਅੱਛਾ।
ਸਿੱਟਦੇ ਤੇ ਖੈਰ ਨਹੀਂ ਕਹਿੰਦੇ ਤੇ ਅੰਦਰ ਹੀ ਦੀਵੇ ਬਾਲਣੇ, ਅੰਦਰ ਹੀ ਲਵਾਰਾ ਕਰਨਾ, ਇਹ ਇਹ ਇੱਦਾਂ ਤੀ ਜਦ।
ਤੇ ਭੈਣ ਭਾਈ ਕਿੰਨੇ ਸੀ ਤੁਸੀਂ?
ਅਸੀਂ ਦੋ ਹੀ ਸੀਗੀਆਂ ਭੈਣਾਂ, ਭਾਈ ਨਹੀਂ ਥਾ ਸਾਡਾ।
ਅੱਛਾ, ਦੋ ਹੀ ਭੈਣਾਂ ਸੀ।
ਬਸੀ ਤੀ ਮੇਰੀ ਭੈਣ ਮਰ ਗਈ ਵੀ,
ਅੱਛਾ। ਕਦੋਂ ਕਦੋਂ ਮੌਤ ਹੋਈ ਜੀ ਉਹਨਾਂ ਦੀ?
ਉੱਥੋਂ ਤਕੜੇ ਚਿਰ ਹੋ ਗਿਆ ਉਹਨੂੰ ਵੀ।
ਅੱਛਾ।
ਉਹਦੇ ਨਿਆਣੇ ਹੈਗੇ, ਕੁੜੀਆਂ ਤੀਆਂ ਦੋ ਮੁੰਡੇ ਤੇ ਉਹਦੇ ਸਭ ਕੁਛ ਹੈਗਾ ਤਾ।
ਹੂੰ। ਹੁਣ ਫਿਰ ਮਾਤਾ ਪੜਪੋਤਿਆਂ ਦੇ ਬਾਅਦ ਅੱਗੇ ਵੀ ਚੱਲ ਪਿਆ, ਨਕੜ ਦਾਦੀ ਬਣ ਗਈ ਕਿ ਨਹੀਂ? ਹੈਂ?
ਹਾਂ, ਹੁਣ ਬਣੀ ਜਾਣਾ ਹਲਕੜ ਮਰ।
ਦਾਦੀ, ਪੜਦਾਦੀ, ਨਕੜ ਦਾਦੀ। ਨਹੀਂ, ਨਕੜ ਦਾਦੀ ਵਾਲੇ ਹੋ ਗਏ ਕਿ ਪੜਦਾਦੀ ਆ ਜੇ ਤੁਸੀਂ?
ਹਾਂ, ਕਿਆ ਦਾਦੀ ਹੋਈ ਆ, ਹਜੇ ਹੈਗੀ ਆ ਮੈਂ।
ਇਹ ਹੈਗੀ ਇਹਦਾ ਮਤਲਬ ਕਿ ਤਾਂ ਹੈ ਕਿਉਂਕਿ ਮੈਨੂੰ ਜਿੱਥੇ ਤੱਕ ਲੱਗਦਾ ਵੀ ਘਰ ਦੇ ਵਿੱਚ ਸੇਵਾ ਵੀ ਫਿਰ ਚੰਗੀ ਹੁੰਦੀ ਆ।
ਚੱਲ ਸੇਵਾ ਤਾਂ ਨਾ ਬੰਦਾ ਦਬਾ ਸੱਟ ਮਰ ਜਾਵਾ, ਸੇਵਾ ਸੇਵਾ ਕਰਾਣੇ ਦਾ ਨਹੀਂ ਹੈ।
ਹਾਂਜੀ। ਹਾਂ, ਅੱਛਾ। ਨਹੀਂ ਨਹੀਂ, ਵੈਸੇ ਪੁੱਛ ਪੜਤਾਲ ਤਾਂ ਕਰਦੇ ਆ ਤੁਹਾਡੀ।
ਇੱਦਾਂ ਤਾਂ ਹੁਣ ਬਥੇਰੀ ਹੁੰਦੀ,
ਹਾਂ। ਬਜ਼- ਮਾਤਾ ਬੈਠੀ ਉਹ ਵਿਹੜੇ ਦਾ ਸ਼ਿੰਗਾਰ ਹੈ ਤੂੰ, ਹੈ ਨਾ ਜੀ?
ਪੁੱਛ ਤਾਂ ਮੇਰੀ ਮੁੰਡੇ ਨਾਲ ਜ਼ਿਆਦਾ ਹੁੰਦੀ ਹੈ ਤਾਂ ਇੱਦਾਂ ਹੀ,
ਹਾਂਜੀ, ਕਿਉਂਕਿ ਬਜ਼ੁਰਗ ਸਾਡੇ ਆ ਜੀ, ਜਿਹੜੇ ਬਜ਼ੁਰਗ ਇੱਕ ਘਰ ਦੀ ਰੌਣਕ ਵੀ ਹੁੰਦੇ ਆ, ਹੈ ਨਾ ਜੀ? ਬੱਚੇ ਤੇ ਬਜ਼ੁਰਗ ਇਹ ਦੋਹੇ ਹੋਣੇ ਜ਼ਰੂਰੀ ਹੈ ਜੀ।
ਇੱਦਾਂ ਹੀ ਆ। ਹੁਣ ਭਾਵੇਂ ਮੈਂ ਬੈਠੀ ਜਾਂ ਮੈਨੂੰ ਅੱਖਾਂ ਤੇ ਨਾ ਦਿਖ, ਦੂਏ ਨੇ ਕਹਿਣਾ ਬੰਦਾ ਬੈਠਾ,
ਹਾਂ।
ਵਿਹੜਾ ਨਹੀਂ ਬਾੜਨਾ, ਦਰਵਾਜ਼ਾ ਨਹੀਂ ਖੋਲੂੰਗਾ।
ਡਰ ਹੈਗਾ, ਡੱਬ 'ਚ ਪਿਸਤੌਲ ਤਾਂ ਨਹੀਂ ਰੱਖਦੀ ਮਾਤਾ?
ਬੰਦਾ ਤਾਂ ਭਾਵੇਂ ਗੁੰਗਾ ਹੀ ਬੈਠਾ ਰਿਹਾ, ਉਹ ਕਹਿੰਦਾ ਬੰਦਾ ਤਾਂ ਭਾਵੇਂ ਗੁੰਗਾ ਹੀ ਬੈਠਾ ਰਿਹਾ, ਮੈਂ ਤਾਂ ਬੋਲਦੀ ਹਾਂ।
ਕਿੰਨੀ ਕੁ ਇੱਛਾ ਹੈ ਮਤਲਬ ਕਿ ਅਜੇ ਜਿਊਣ ਦੀ ਹੈਗੀ ਇੱਛਾ ਹੋਰ ਵੀ ਹਜੇ?
ਹੋਰ ਜੀਣਾ ਹੀ ਆ ਜਿੰਨਾ ਚਿਰ ਜੀਣਾ, ਇਹ ਕਿਆ ਪਤਾ ਹੈ ਖੜ ਛੇ ਮਹੀਨੇ ਜੀਣਾ ਕਰ ਸਾਲ ਜੀਣਾ।
ਅੱਛਾ। ਇਹ ਪਰਮਾਤਮਾ ਦੇ ਭਰੋਸੇ ਤੇ ਛੱਡਿਆ ਹੋਇਆ ਭਾਈ, ਜਿੰਨੇ ਚਿਰ ਆਪਣੀ ਕੋਈ ਇੱਛਾ ਨਹੀਂ ਆ ਵੀ ਜਾਂ ਜਿਊਣਾ ਜਾਂ ਹੈ ਨਾ।
ਜਾਦੂ ਨਾ ਲੈਣਾ ਜਾਂ ਚੱਲ ਚੱਲ ਜਾਂ ਛੱਡਿਆ ਉਹਦਾ ਰਹੇ ਮੈਂ
ਪਰ ਅਸੀਂ ਕਹਿੰਦੇ ਹਾਂ ਤੁਸੀਂ ਜੁਗ ਜੁਗ ਜੀਓ, ਪਰ ਕਹਿੰਦੇ ਆ ਖੁਰਾਕਾਂ ਚੰਗੀਆਂ ਨਹੀਂ ਆ ਜੀ। ਹੁਣ ਤਾਂ ਬਜ਼ੁਰਗ ਹੋਣ ਤੋਂ ਪਹਿਲਾਂ ਹੀ ਜਿਹੜੇ ਆ ਲੋਕ ਜੀ ਤੁਰ ਗਏ, ਤੁਰ ਜਾਂਦੇ ਆ ਜੀ। ਤੁਸੀਂ ਆਪਣੀ ਖੁਰਾਕ ਠੀਕ ਰੱਖੀ ਹੋਣੀ ਆ।
ਵੀ ਆਪ ਖਾਦਾ ਬਥੇਰਾ, ਇੱਥਾ ਵੀ ਉੱਥਾ ਆਪਣੀ ਮਾਪੀ ਵੀ।
ਅੱਛਾ ਜੀ।
ਹਾਂ,
ਕਿਸ ਤਰ੍ਹਾਂ ਦੀ ਖੁਰਾਕ ਸੀ ਤੁਹਾਡੀ ਜੀ ਫਿਰ ਸਾਨੂੰ ਵੀ ਦੱਸ ਦਿਓ ਹੁਣ। ਮੈਂ
ਦੁੱਧ ਕਾੜ ਕਾੜ ਕੇ ਪੀਣਾ।
ਹੁਣ ਤਾਂ ਪਚਦਾ ਹੀ ਨਹੀਂ ਜੀ ਫਿਰ ਉਹ।
ਐਵੇਂ ਪਚਦਾ ਮੈਂ ਤਾਂ ਹੁਣ ਵੀ।
ਹੁਣ ਵੀ ਕਾੜ ਕੇ ਪੀਂਦੇ ਤੁਸੀਂ?
ਮੈਂ ਆਪ ਕਾੜ ਕੇ ਪੀਣੀ, ਪੁੱਛ ਲਓ।
ਅੱਛਾ, ਕਾੜ ਕੇ ਪੀਂਦੇ ਜੀ?
ਹਾਂ,
ਹਾਂਜੀ, ਸਾਡਾ ਗਰਮ ਕੀਤਾ ਦੁੱਧ ਇਹਨਾਂ ਦੀ ਪਸੰਦ ਨਹੀਂ ਆਉਂਦਾ।
ਇਹਨਾਂ ਦਾ ਪਸੰਦ ਨਹੀਂ ਆਉਂਦਾ ਗਰਮ ਕੀਤਾ ਹੋਇਆ ਹੈ ਜੀ?
ਮੈਂ ਤਾਂ ਆਪ ਕਾੜ ਲੈਂਦੀ।
ਖੋਏ ਵਰਗਾ ਬਣਾ ਕੇ ਐਨ ਵਧੀਆ ਤਾਂ ਪੀਣਾ ਹੈ।
ਮਮਾ ਸੇਰ ਦਾ ਦਸੇਰ ਰਹਿ ਜਾਵਾ, ਉਹ ਸਵਾਦ ਬਣ ਜਾਣਾ, ਉਹ ਵੀ ਖਾਧੀ ਦਾ ਅਸਰ ਆ।
ਅੱਛਾ ਜੀ। ਨਾਲੇ ਲੋਕ ਕਹਿੰਦੇ ਜੀ ਬਜ਼ੁਰਗ ਉਮਰ ਦੇ ਵਿੱਚ ਫਿਰ ਸਵਾਦ ਤਾਂ ਦੇਖਦੇ ਨਹੀਂ ਲੋਕ, ਪਰ ਮਾਤਾ ram kaur ਜੀ ਤਾਂ ਫਿਰ ਰਾਮ ਭਰੋਸੇ ਹੀ ਚੱਲਦੇ ਆ।
ਹੋਰ ਹੋਰ ਹੋਈ।
ਹੈਂ ਵੀ ਆਪਣੀ ਇੱਛਾ ਪੂਰੀ ਕਰਨੀ ਓ ਕਰਨੀ ਆ, ਬਾਕੀ ਮਾਲਕ ਦੇ ਹੱਥ।
ਉਹ ਪੁੱਤ ਜਿੰਨਾ ਚਿਰ ਜੀਣਾ ਜੀਣਾ ਹੀ ਆ, ਉਹਦਾ ਹੀ ਭਰੋਸਾ ਆ, ਇਹ ਕਿਹੜਾ ਆਪਣਾ ਅਖਤਿਆਰ ਆ। ਜੀਣਾ ਮਰਨਾ ਵੀ ਆਪਣਾ ਅਖਤਿਆਰ ਨਹੀਂ ਨਾ ਹੈ, ਇਹ ਵੀ ਮਹਾਰਾਜ ਦਾ ਆ। ਜਿੱਦਾਂ ਉਹਨੇ ਰੱਖਣਾ ਉੱਦਾਂ ਰਹਿਣਾ, ਆਪਣਾ ਅਖਤਿਆਰ ਤਾਂ ਕੋਈ ਗੱਲ ਵੀ ਨਹੀਂ ਹੈ।
ਮਾਤਾ ਜੀ, ਤੂੰ ਤੁਹਾਡਾ ਸਮਾਂ ਤੇ ਹੁਣ ਦਾ ਸਮਾਂ, ਅਜੋਕਾ ਸਮਾਂ, ਇਸ ਯੁੱਗ ਨੂੰ ਕਿਸ ਤਰ੍ਹਾਂ ਦੇਖਦੇ ਆ? ਬਦਲਾਅ ਤਾਂ ਬਹੁਤ ਜ਼ਿਆਦਾ ਦੇਖ ਲਿਆ ਤੁਸੀਂ। ਅਸੀਂ ਤਾਂ ਚਲੋ ਥੋੜ੍ਹਾ ਦੇਖਿਆ, ਦੇਖਿਆ ਅਸੀਂ ਵੀ ਆ ਸਮਾਂ ਬਦਲਦਾ, ਤੁਸੀਂ ਤਾਂ ਮੈਂ ਕਹਿੰਦਾ ਤਿੰਨ ਚਾਰ ਵਾਰ ਅਲੱਗ-ਅਲੱਗ ਸਮਾਂ ਦੇਖ ਲਿਆ ਤੁਸੀਂ ਬਦਲਦਾ ਜੀ।
ਇੱਦਾਂ ਹੀ ਆ।
ਕਿਹੜਾ ਸਮਾਂ ਚੰਗਾ ਸੀਗਾ ਜੀ?
ਉਹ ਵੀ ਇੱਦਾਂ ਮੈਨੂੰ ਚੇਤਾ।
ਨਹੀਂ, ਮਤਲਬ ਕਿ ਅੱਜ ਦਾ ਸਮਾਂ ਇਹਨੂੰ ਠੀਕ ਮੰਨਦੇ ਵੀ ਅੱਜ ਬਹੁਤ ਸਾਰੇ
ਪਹਿਲਾਂ ਚੰਗੇ ਤੇ ਸਮੇਂ ਤਾਂ, ਪਹਿਲੇ ਸਮਿਆਂ ਵਰਗੇ ਤਾਂ ਨਹੀਂ ਹੈ ਹੁਣ।
ਹਾਂ ਪਹਿਲਾਂ ਭਾਈਚਾਰਾ ਵੀ ਤਾਂ, ਰਿਸ਼ਤੇਦਾਰ ਆਉਣੇ, ਵਿਆਹਾਂ ਦੇ ਵਿੱਚ ਹਫ਼ਤਾ ਹਫ਼ਤਾ ਦਸ ਦਸ ਦਿਨ ਰੌਣਕਾਂ ਲੱਗਣੀਆਂ, ਉਹ ਹੈ ਹੀ ਨਹੀਂ
ਕभी ਉਦੋਂ ਵੀ ਮੋਹ ਮੁਹੱਬਤ ਜ਼ਿਆਦਾ ਤੀਆਂ।
ਜ਼ਿਆਦਾ।
ਜੇ ਇੱਕ ਥਾਂ ਇਕੱਠੇ ਹੋ ਕੇ ਬੈਠੇ ਆਪਣੇ ਟੱਬਰ ਆ ਭਾਈ, ਇੱਦਾਂ ਮਿਲਦੇ ਤੇ। ਹੁਣ ਕੋਈ ਕਰਦਾ ਇੱਦਾਂ ਨਹੀਂ, ਕਹਿੰਦੇ ਹੂੰ ਪਰ
ਉਹ ਚੀਸ ਜੀ ਪੈਂਦੀ ਆ ਦਿਲ ਦੇ ਵਿੱਚ ਵੀ ਉਹ ਸਮਾਂ ਵਧੀਆ ਸੀ, ਹੁਣ ਕਿਹੋ ਜਿਹਾ ਸਮਾਂ ਆ ਗਿਆ ਇਸ ਤਰ੍ਹਾਂ ਦਾ।
ਨਾ ਵੀ ਮੈਨੂੰ ਨਹੀਂ ਡਰ ਹੁੰਦਾ ਕੁਛ ਵੀ।
ਅੱਛਾ, ਸੋਚ ਦੀ ਘੱਟ ਆ ਤਾਂ ਹੀ ਮਾਤਾ ਇੰਨੀ ਲੰਬੀ ਆ।
ਹਾਂ ਹਾਂ, ਮੈਂ ਵੀ ਹਾਂ,
ਸਿਰ ਦੇ ਉੱਤੇ ਕੀ ਹੋ ਗਿਆ ਮਾਤਾ ਜੀ? ਕੀ ਹੋ ਗਿਆ ਸੀ ਇੱਥੇ? ਸੱਟ ਵੱਜ ਗਈ ਸੀ?
ਮੈਂ ਦੇਖ ਲਈ ਕਈ ਵਾਰ।
ਅੱਛਾ ਜੀ। ਹਾਂਜੀ।
ਪੌੜੀਆਂ 'ਚ ਕੀਰਤ ਸਾਹਿਬ ਡਿੱਗੇ ਤੇ ਜੀ।
ਅੱਛਾ, ਪੌੜੀਆਂ 'ਚ। ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਨਹੀਂ ਨਹੀਂ, ਅਸੀਂ ਅਰਦਾਸ ਕਰਦੇ ਹਾਂ ਮਾਤਾ ਜੀ ਅਜੇ ਹੋਰ ਤੁਸੀਂ ਜੀਓ ਬਹੁਤ ਜ਼ਿਆਦਾ ਜੀ, ਵਿਆਹ ਦੇਖੋ ਹੋਰ ਅੱਗੇ ਅੱਗੇ ਹੈਂ।
ਖਰਾ ਦੇਖੀ ਜਾਣੀ ਹੈ, ਇਹ ਵੀ ਨਹੀਂ ਪਤਾ।
ਨਹੀਂ ਨਹੀਂ, ਦੇਖੀ ਜਾਣੇ, ਜਿਸ ਤਰ੍ਹਾਂ ਤੁਹਾਡੀ ਸਿਹਤ ਹੈ ਜੀ ਤੰਦਰੁਸਤ।
ਉਧਰ ਛੱਡਿਆ ਵਾ ਉਹਨਾਂ ਚਿਰ ਰਹਿਣਾ ਹੀ ਰਹਿਣਾ। ਇੰਨਾ ਜ਼ੋਰ ਦੀ ਗੱਲ ਨਾ ਆਪਣੇ ਜ਼ੋਰ ਆਪ ਦੀ, ਇਹ ਤਾਂ ਮਹਾਰਾਜ ਦਾ ਅਖਤਿਆਰ ਆ।
ਹਾਂਜੀ ਹਾਂ,
ਜਿੰਨਾ ਚਿਰ ਜੀਣਾ ਉਹਨੇ ਹੀ ਆ। ਆਪ
ਮੈਨੂੰ ਲੱਗਦਾ ਜਿਹਨੇ ਹਾਕ ਮਾਰਨੀ ਸੀ ਉਹਦੀ ਯਾਦਾਸ਼ਤ ਚਲ ਗਈ, ਹੁਣ ਪੱਕਾ ਹੀ ਤੁਸੀਂ ਵਧੀਆ ਇੱਥੇ ਪਰਿਵਾਰ 'ਚ ਰਹੋ ਵਧੀਆ।
ਰਹੀ ਵੀ ਹੋਈਆਂ ਪੁੱਤ, ਹਰ ਖਰ ਕਿੰਨਾ ਕੁ ਚਿਰ ਰਹਿਣਾ।
ਤੰਦਰੁਸਤੀ ਬਹੁਤ ਜ਼ਰੂਰੀ ਹੈ ਜੀ, ਵਾਹਿਗੁਰੂ ਕਰੇ ਤੁਸੀਂ ਤੰਦਰੁਸਤ ਰਹੋ ਨਾਲ।
ਹਾਂ, ਤੰਦਰੁਸਤੀ ਨਾਲ ਆ, ਨਹੀਂ ਤਾਂ ਘੜੀ ਵਿੱਚ ਅੱਕ ਹੋ ਜਾਂਦਾ।
ਕਦੇ ਵੈਸੇ ਮੰਜੇ ਮੁੰਜੇ ਤੇ ਤਾਂ ਨਹੀਂ ਪਏ, ਬਿਮਾਰ ਬਮੂਰ ਹੋਏ ਨਹੀਂ ਹੈ ਕੋਈ ਜੇ?
ਮਾੜੀ ਮੋਟੀ ਹੁਣ ਮੰਜੇ ਪਰ ਨਹੀਂ ਪੈ ਹੁੰਦਾ।
ਅੱਛਾ ਅੱਛਾ।
ਹੂੰ, ਫਿਰ ਤਾਂ ਤੁਰਦਾ ਬੰਦਾ ਬਿਮਾਰ ਵੀ ਚੰਗਾ ਰਹਿੰਦਾ।
ਇੱਕ ਸੌ ਸੱਤ ਸਾਲਾਂ ਦੇ ਵਿੱਚ ਹੀ ਕਦੇ ਗੋਲੀਓ ਨਹੀਂ ਖਾਧੀ ਮਾਤਾ ਨੇ, ਦਵਾਈ ਖਾਧੀ ਨਹੀਂ?
ਕਦੇ ਕਦੇ ਮੈਂ ਦੇ ਦਿੰਦੀ ਹਾਂ ਹੁਣ ਮੈਨੂੰ।
ਅੱਛਾ, ਹੁਣ ਦੇਣ ਲੱਗੇ ਆ। ਨਹੀਂ ਕਦੇ ਖਾਧੀ ਨਹੀਂ ਜੀ ਇਹਨਾਂ ਨੇ?
ਨਹੀਂ ਨਹੀਂ ਖਾਧੀ।
ਅੱਛਾ, ਤੁਸੀਂ ਜਦ ਦੇ ਮਤਲਬ ਕਿ ਤੇ ਇੱਥੇ ਆਏ ਹੋ, ਤੁਹਾਡੇ ਸੱਸ ਨੇ ਜੀ?
ਹਾਂਜੀ। ਹਾਂਜੀ, ਸੱਸ ਹੈ।
ਠੀਕ ਹੈ।
ਹਾਂਜੀ।
ਇੱਕ ਸੌ ਸੱਤ ਸਾਲ ਉਮਰ ਹੋ ਗਈ ਜੀ?
ਹਾਂਜੀ, ਉਹਦਾ ਆਧਾਰ ਕਾਰਡ ਦੇ ਮੁਤਾਬਕ।
ਜੀ ਜੀ ਜੀ।
ਹਾਂਜੀ, ਇੱਕ ਸੌ ਸੱਤ ਦੀ ਸੱਤ ਸਾਲ ਦੀ ਹੋ ਗਈ।
ਤੇ ਫਿਰ ਸੇਵਾ ਬਹੁਤ ਹੈ ਜੀ। ਹਾਂਜੀ, ਘਰ ਦੇ ਵਿੱਚ ਸਤਿਕਾਰ ਸਾਰੇ ਕਰਦੇ ਜੀ?
ਸਤਿਕਾਰ ਹੈਗਾ, ਸਤਿਕਾਰ ਸਭ ਕਰਦੇ ਇਹਦਾ, ਹੋਰ ਵੀ ਕਰਦੇ, ਚਾਚੇ ਤਾਇਆਂ ਦੇ ਨਿਆਣੇ ਵੀ ਸਾਰੇ ਕਰਦੇ ਆ, ਅਸੀਂ ਤਾਂ ਕਰਨਾ ਹੀ ਹੈ।
ਅੱਛਾ ਜੀ, ਠੀਕ ਹੈ ਠੀਕ।
ਹਾਂਜੀ।
ਕੋਈ ਸਲਾਹ ਮੰਗਣ ਵੀ ਆ ਜਾਂਦਾ ਮਾਤਾ ਦੀ, ਕੋਈ ਪੁਰਾਣੀ ਗੱਲ ਕੋਈ ਹੋਵੇ ਜਾਂ? ਹਾਂਜੀ, ਦੇ ਕੇ।
ਹਾਂਜੀ ਹਾਂਜੀ, ਇੱਦਾਂ ਸਲਾਹ ਦੇ ਦਿੰਦੇ, ਦੇ ਦਿੰਦੇ ਆ, ਵਧੀਆ ਹੈ ਨਾ।
ਅੱਛਾ ਜੀ। ਮਾਤਾ ਫਿਰ ਹੁਣ ਪਿੰਡ ਦੀ ਸਰਪੰਚੀ ਕਰਵਾਉਣੀ ਆ ਤੁਹਾਤੋਂ ਫਿਰ, ਹੈਂ? ਹੈਗੀ ਇੱਛਾ ਸਰਪੰਚ ਬਣਨ ਦੀ ਜੀ? ਜੇ ਬਣਾ ਦਿੱਤਾ ਜਾਵੇ, ਤੁਸੀਂ ਤਾਂ ਵਧੀਆ ਨ- ਝਗੜੇ ਵੀ ਨਿਪਟਾ ਦੋਗੇ, ਤੁਹਾਡੇ ਕੋਲ ਤਜਰਬਾ ਹੈਗਾ ਬਹੁਤ ਜ਼ਿਆਦਾ। ਅੱਛਾ ਜੀ।
ਏਦਾਂ ਨਹੀਂ ਪਤਾ ਕਾਸੀ ਦਾ ਵੀ। ਏਦਾਂ ਹੀ ਤੰਦਰੁਸਤੀ ਰੱਖਾ ਮਹਾਰਾਜ ਪੁੱਤ। ਹਾਂ, ਹੋਰ ਨਾ ਗੱਲਾਂ ਤੇ ਕਿਆ ਲੈਣਾ, ਮਹਾਰਾਜ ਮੰਜੇ ਪਰ ਤੰਦਰੁਸਤੀ ਰੱਖਾ, ਫਿਰਦਾ ਤੁਰਦਾ ਰਹਾ। ਹੂੰ।
ਤਾਂ ਬਿਲਕੁਲ ਮਾਤਾ ram kaur ਜੀ ਤਾਂ।
ਜਾਣਾ ਤਾਂ ਸਭ ਨੇ ਉੱਥੇ ਨੂੰ ਹੀ ਆ।
ਜੀ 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 ਜੀ, ਹਾਂਜੀ
ਉਹ ਕਹਿੰਦੀ ਜਾਣਾ ਸਭ ਨੇ ਉੱਥੇ ਨੂੰ, ਪਰ ਮਹਾਰਾਜ ਤੰਦਰੁਸਤੀ ਚ ਲੈ ਜਾਵਾ। ਹੂੰ।
ਹਾਂਜੀ ਹਾਂ। ਸੋ ਬਹੁਤ ਖੁਸ਼ੀ ਹੋਈ ਵੀ ਸਾਨੂੰ ਤਾਂ ਜਦੋਂ ਦੇ ਇਹਨਾਂ ਨੇ ਦੱਸਿਆ, ਕਹਿੰਦੇ ਜੀ ਇੱਕ ਸੌ ਸੱਤ ਸਾਲ ਉਮਰ ਹੋ ਗਈ ਜੀ।
ਦੁੱਖ ਪਾ ਕੇ ਤਾਂ ਬੰਦਾ ਅੱਕ ਜਾਂਦਾ, ਫਿਰ ਤਾਂ ਰੂਹ ਕਰਦੀ ਵੀ ਘੜੀ ਵੀ ਨਾ ਜੀਓ। ਤੰਦਰੁਸਤੀ ਵਿੱਚ ਐ ਰਹਿੰਦਾ, ਭਾਵੇਂ ਆਪਣੇ ਟੱਬਰ ਵਿੱਚੋਂ ਜਾਓ ਹੀ ਨਾ।
ਵਧੀਆ ਕਰਮ ਕੀਤੇ ਤੁਸੀਂ ਅਹ, ਤਾਂ ਤੁਸੀਂ ਅੱਜ।
ਚਲੋ ਵੀ ਕਿਆ ਪਤਾ ਕਿੱਦਾਂ ਦੇ ਕੀਤੇ, ਕਿੱਦਾਂ ਦੇ ਨਾ, ਇਹ ਤਾਂ ਮਹਾਰਾਜ ਨੂੰ ਪਤਾ
ਬਾਪੂ ਜੀ ਕਦੋਂ ਚੱਲ ਬਸੇ ਜੀ? ਬਾਪੂ ਜੀ, ਬਾਪੂ ਜੀ, ਬਾਪੂ ਜੀ ਕਦੋਂ ਚਲੇ ਗਏ ਜੀ?
ਹੈ। ਹੁਣ ਵੀ ਤੇ ਹਰ ਸੁੱਖ।
ਦੋ ਹਜ਼ਾਰ ਬਾਰਾਂ ਚ। ਜੀ, ਬਹੁਤ ਸਮਾਂ ਹੋ ਗਿਆ ਉਹਨਾਂ ਨੂੰ ਤਾਂ, ਬਾਰਾਂ ਸਾਲ ਹੋ ਗਏ।
ਹੂੰ।
ਉਹਨਾਂ ਦੀ ਉਮਰ ਕਿੰਨੀ ਸੀ ਜੀ ਉਦੋਂ?
ਉਹਨਾਂ ਦੀ ਤਾਂ ਬਥੇਰੀ, ਮੇਰੇ ਬਾਪੂ ਸਾਰੇ ਆਪਣੇ ਭਾਈਆਂ ਤੋਂ ਬੜਾ ਥਾ।
ਨਹੀਂ ਨਹੀਂ, ਜਿਹੜੇ ਤੁਹਾਡੇ ਕ- ਤੁਹਾਡੇ ਪਤੀ ਸੀ ਜਿਹੜੇ।
ਅੱਛਾ, ਉਹ ਤਾਂ ਮੈਨੂੰ ਕਿਆ ਪਤਾ।
ਅੱਛਾ ਜੀ।
ਹਾਂ,
ਅੱਛਾ,
ਮੈਨੂੰ ਕਿਆ ਪਤਾ।
ਨਹੀਂ ਉਹ ਵੀ ਇੱਕ ਸੌ ਸੌ ਟੱਪ ਗਏ ਸੀ?
ਨਹੀਂ, ਉਹਨਾਂ ਦੀ ਪਚਾਨਵੇਂ ਛਿਆਨਵੇਂ ਸਾਲ ਦੀ ਉਮਰ ਤੇ ਜੀ।
ਅੱਛਾ ਜੀ,
ਲਗਭਗ ਬਾਰਾਂ ਸਾਲ ਹੋ ਗਏ ਉਹਨਾਂ ਨੂੰ, ਸ਼ਾਇਦ ਜੂਨ ਮਹੀਨੇ 'ਚ ਉਹਨਾਂ ਦਾ ਹੋਇਆ ਤਾ ਜੀ।
ਠੀਕ ਹੈ, ਠੀਕ।
ਹਾਂਜੀ, ਵਧੀਆ ਤੇ ਉਹ।
ਪਚਾਨਵੇਂ ਸਤਾਨਵੇਂ ਸਾਲ।
ਟੈਨਸ਼ਨ ਨਹੀਂ, ਮਤਲਬ ਉਮਰ ਦਾ ਇੱਕ ਇਹ ਵੀ ਹੈਗਾ ਕਾਰਨ ਭਈ ਜਿੱਦਾਂ ਸਾਡੇ ਮਾਤਾ ਜੀ ਵੀ ਟੈਨਸ਼ਨ ਨਹੀਂ ਲੈਂਦੇ, ਬਾਪੂ ਜੀ ਨੇ ਵੀ ਸਾਨੂੰ ਕਦੇ ਨਹੀਂ ਕਿਹਾ ਭਈ ਜਿੱਦਾਂ ਮਰਜ਼ੀ ਤੁਸੀਂ ਕੰਮ ਕਰੋ, ਕਦੇ ਵਿੱਚ ਇੰਟਰਫੇਅਰ ਨਹੀਂ ਕਰਦੇ ਤੇ।
ਅੱਛਾ ਜੀ।
ਹਾਂ, ਹੁਣ ਜਿਹੜਾ ਮਤਲਬ ਜਿਹੜੇ ਸਿਆਣੇ ਜੇ ਜ਼ਿਆਦਾ ਇੰਟਰਫੇਅਰ ਕਰੂੰਗੇ ਉਹਨਾਂ ਫਿਰ ਚਿੰਤਾ ਚਿ- ਚਿਖਾ ਦਾ ਜਿੱਦਾਂ ਕਹਿੰਦੇ ਉਹ ਕਾਰਨ ਬਣ ਜਾਂਦੀ ਹੈ ਨਾ ਜੀ, ਉਹ ਇਸ ਕਰਕੇ।
ਹੂੰ ਹੂੰ ਹੂੰ। ਕੰਨ ਵੀ ਐਨ ਠੀਕ ਹੈ ਜੀ, ਅੱਖਾਂ ਵੀ?
ਅ- ਕੰਨ 'ਤੇ ਮਾੜਾ ਜਿਹਾ ਥੋੜ੍ਹਾ ਜਿਹਾ ਅਸਰ ਪਿਆ ਵਾ ਜੀ ਹੁਣ।
ਫੇਰ ਵੀ ਮੈਨੂੰ ਤਾਂ ਬ- ਠੀਕ ਲੱਗਦਾ ਜੀ।
ਅੱਖਾਂ ਦਾ ਸਾ- ਸਾਡੇ ਜਿੰਨੀ ਇਹਨਾਂ ਦੀ ਪੂਰੀ ਲਾਈਟ ਹੈਗੀ ਜੀ।
ਅੱਖਾਂ ਦੀ? ਹਾਂਜੀ।
ਹਾਂਜੀ ਹਾਂਜੀ, ਪੂਰੀ ਲਾਈਟ ਹੈਗੀ।
ਹਾਂਜੀ।
ਚੁੰਨੀ ਚਾਨੀ ਫਟੀ ਹੋਵੇ, ਸੂਈ 'ਚ ਧਾਗਾ ਪਾ ਕੇ ਸੀ ਲੈਂਦੀ।
ਅੱਛਾ, ਆਪੇ ਹੈ?
ਹੂੰ।
ਹਾਂਜੀ ਹਾਂਜੀ।
ਵਾਹ ਜੀ ਵਾਹ, ਇੱਕ ਸੌ ਸੱਤ ਸਾਲ ਦੀ ਉਮਰ ਜੀ, ਮਾਤਾ ਕਹਿੰਦੇ ਸੂਈ 'ਚ ਆਪੇ ਧਾਗਾ ਪਾ ਕੇ ਆਪੇ ਸੀਣਾ ਮਾਰ ਲੈਂਦੇ, ਤੋਪੇ ਲਾ ਦਿੰਦੇ ਆ ਜੀ ਆਪੇ।
ਤੋਪੇ ਕੀ ਬਰੀਕ ਸੀਨ ਮਾਰ ਲਈ ਸੀ,
ਅੱਛਾ।
ਸਰੂਪੇ ਥੋੜਾ ਮਾਰਦੇ।
ਹਾਂ, ਸੋ ਬਿਲਕੁਲ ਭਾਈ, ਮਾਤਾ ram kaur ਜੀ, ਰਾਮ ਦੀ ਬੜੀ ਬਖਸ਼ਿਸ਼ ਹੈ, ਵਾਹਿਗੁਰੂ ਦੀ ਕਿਰਪਾ ਸਰ। ਹਾਂਜੀ। ਹੂੰ, ਤਾਂ ਬਿਲਕੁਲ ਸਿਆਣਿਆਂ ਦਾ ਤਾਂ ਵੈਸੇ ਹੀ ਜੀ ਹੈ ਨਾ, ਘਰ ਦੇ ਵਿੱਚ ਵੈਸੇ ਹੀ ਬੈਠਿਆਂ ਦਾ ਕੁਝ ਕਰੇ ਨਾ ਕਰੇ ਵੈਸੇ ਹੀ ਬੜਾ ਇੱਕ ਹੌਸਲਾ ਹੀ ਹੁੰਦਾ ਬੜਾ, ਹੈ ਨਾ ਜੀ?
ਹੌਸਲਾ, ਹਾਂਜੀ।
ਬੈਠੇ।
ਸਾਰੇ ਘਰ ਦੀ ਰਾਖੀ ਰਹਿੰਦੀ ਜਾਂ ਵਿਹੜੇ ਵਿੱਚ ਵਾ ਵੀ ਇਹਨਾਂ ਨੂੰ ਫਿਕਰ ਨਹੀਂ ਹੁੰਦਾ ਵੀ ਸਾਡੇ ਚੋਰ ਆ ਵੜਨੇ, ਪਤਾ ਵੀ ਮਾਂ ਘਰੀ ਆ।
ਹਾਂ, ਬਿਲਕੁਲ। ਮਾਂ
ਦੂਆ ਦਿਨ ਆਣ ਐ ਹੁੰਦਾ ਭਈ ਘਰੀ ਹੈਗੀ ਆ ਬੁੱਢੀ।
ਇਕੱਲੇ ਰਹਿ ਜਾਂਦੇ ਘਰੇ?
ਹੋਰ ਹੋਰ।
ਅੱਛਾ, ਫਿਰ ਮੱਝਾਂ ਮੁੱਝਾਂ ਨੂੰ ਕੱਖ ਕੰਡਾ ਵੀ ਪਾ ਲੈਂਦੇ ਆ?
ਨਹੀਂ, ਉਹਦਾ ਛੱਡ ਲਈ, ਜੇ ਛੱਡਣੀ ਹੋਵੇ ਤਾਂ ਛੱਡ ਲਓ, ਕਈ ਵਾਰ ਮੈਂ ਸਾਡਾ ਏਦਾਂ ਨਹੀਂ ਛੱਡਣੀਆਂ।
ਉਹ ਬੰਦੇ ਰੱਖੇ ਪਏ? ਅੱਛਾ ਜੀ,
ਉਹ ਤਾਂ ਘੁੰਮ ਫਿਰ ਕੇ ਦੇਖ ਆਣਾ,
ਅੱਛਾ ਜੀ।
ਉਹਦਾ ਮੈਂ ਵਿੱਚ ਘੁੰਮ ਕੇ ਦੇਖ ਆਣਾ।
ਨਹੀਂ, ਹੱਥ ਵੇ ਖੁੰਡੀ ਕਿੱਥੇ ਤੁਹਾਡੀ ਜਿਹਦੇ ਨਾਲ ਤੁਰਦੇ ਤੁਸੀਂ?
ਸੁਣਦੀ ਨਹੀਂ ਹੈਗੀ ਜੀ।
ਖੁੰਡੀ ਤੁਰਦੀ ਨਹੀਂ? ਖੁੰਡੀ ਨਾਲ ਨਹੀਂ ਤੁਰਦੀ ਮਾਤਾ?
ਨਹੀਂ।
ਬੱਲੇ, ਇੱਕ ਸੌ ਸੱਤ ਸਾਲ ਦੀ ਉਮਰ, ਖੁੰਡੀ ਹੈ ਹੀ ਨਹੀਂ ਮਾਤਾ ਕੋਲ। ਹੁਣ ਲੋਕਾਂ ਨੇ ਕਹਿਣਾ ਝੂਠ ਬੋਲੀ ਜਾਂਦੇ ਤੁਸੀਂ, ਇਹ ਤਾਂ ਤੁਰਦੀ ਨਹੀਂ ਹੋਣੀ ਮਾਤਾ। ਹੁਣ ਤੁ- ਤੁਰ ਕੇ ਆ ਜਾਓ ਮਾਤਾ, ਮਾੜਾ ਜਿਹਾ ਆ ਜਾਓ, ਆ ਜਾਓ, ਤੁਰੀਏ ਮੈਂ, ਆ ਜਾਓ, ਤੁਰ ਕੇ ਦਿਖਾ ਦਿਓ ਹੁਣ। ਇਹ ਆ ਲਓ ਜੀ, ਬੱਲੇ, ਸਪੀਡ 'ਚ ਤੁਰੋ ਜੀ ਫੇਰ ਪੂਰੀ, ਹੈਂ ਸਪੀਡ 'ਚ ਤੁਰੋ ਮਾਤਾ ਜੀ ਕਹਿੰਦੇ ਪੂਰੀ। ਉਹ ਤੁਹਾਡੇ ਨੂੰਹ ਕਹਿੰਦੇ ਜੀ ਤੇਜ਼ ਤੁਰ ਕੇ ਦਿਖਾ ਦਿਓ ਇੱਕ ਵਾਰ।
ਬਾਬਾ ਇੱਧਰ ਤੁਰਦੀ ਤੇਜ਼ ਵਾ, ਇੱਧਰ ਤੁਰਦੀ ਐਦਾਂ ਐਦਾਂ ਇਹ ਤੇ ਜਾ ਕੇ ਤੁਰ ਲੈ।
ਅੱਛਾ ਜੀ, ਵਾਹ ਜੀ ਵਾਹ, ਬਹੁਤ ਵਧੀਆ ਮਾਤਾ ਜੀ। ਆ ਜਾਓ, ਆ ਜਾਓ, ਆ ਜਾਓ। ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ, ਤੇ ਤੁਸੀਂ ਸਮਾਂ ਵੀ ਦਿੱਤਾ ਸਾਨੂੰ, ਆਸ਼ੀਰਵਾਦ ਵੀ ਦਿਓ ਜੀ, ਹੈਂ ਤੰਦਰੁਸਤੀ ਸਾਨੂੰ ਵੀ ਵਾਹਿਗੁਰੂ ਦੇਵੇ।
ਜਿੰਨੀ ਮਰਜ਼ੀ ਤੁਰ ਤੁਰਨੇ ਦਾ ਨਹੀਂ ਹੈ ਮੈਨੂੰ ਅੜਾ,
ਅੱਛਾ ਜੀ। ਹਾਂ,
ਤੁਰਨੇ ਦਾ ਨਹੀਂ ਮੈਨੂੰ ਅੜਾ, ਤੁਰ ਜਿੰਨੀ ਮਰਜ਼ੀ ਜਾਵਾਂ।
ਚਲੋ ਬਹੁਤ ਵਧੀਆ ਜੀ। ਸੋ ਬਹੁਤ ਧੰਨਵਾਦ ਤੁਹਾਡਾ ਜੀ। ਤੁਸੀਂ ਹਾਂਜੀ।
ਇਹ ਥੱਕ ਨਹੀਂ ਹੁੰਦਾ ਜੇ ਜ਼ਿਆਦਾ ਤੁਰ ਲਵਾਂ, ਏਦਾਂ ਹੀ ਰਹਿਣਾ।
ਪੱਖੇ ਦੀ ਹਵਾ ਨੂੰ ਵੀ ਨਾ ਪਸੰਦ ਕਰਦੇ ਜੀ ਇਹ।
ਅੱਛਾ, ਥੱਕਦੇ ਨਹੀਂ? ਹਾਂਜੀ ਹਾਂਜੀ
ਹਵਾ ਵੀ ਜਿੱਦਾਂ ਅੰਬ ਥੱਲੇ ਨਹੀਂ ਆਪਣਾ ਮੰਜਾ ਡਾਹਣਾ ਆ, ਪੱਖੇ ਪੁੱਖੇ ਦੂਰ ਰਹਿੰਦੇ ਨੇ।
ਹਾਂਜੀ। ਅੱਛਾ ਜੀ।
ਬਹੁਤ ਘੱਟ, ਮਤਲਬ ਅਸੀਂ ਜ਼ੋਰ ਲਾਈਏ ਤਾਂ ਪੱਖੇ ਥੱਲੇ ਆਉਣਾ, ਨਹੀਂ ਤਾਂ ਨਹੀਂ, ਬਸ ਸਾਦਾ ਹੀ ਜਿੱਦਾਂ ਪਹਿਲਾਂ ਦੇ ਪੁਰਾਣਾ ਜ਼ਮਾਨਾ ਤਾ ਨਾ, ਉਹੀ ਹੈ।
ਹੁਣ ਜਿਹੜਾ ਸਾਡਾ ਪਸੀਨਾ ਵਗੈਰਾ ਨਿਕਲਦਾ ਨਹੀਂ ਹੈਗਾ, ਅਸੀਂ ਬਿਮਾਰੀ ਦਾ ਕਾਰਨ ਬਣੀ ਜਾਂਦੇ।
ਹਾਂਜੀ ਹਾਂਜੀ।
ਇਹ ਸਿਆਣਿਆਂ 'ਚ ਇਹ ਹੈਗੀ ਹੈ ਜੀ।
ਮਾਤਾ ਜੀ, ਹੁਣ ਤੁਹਾਡੀ ਜਿਵੇਂ ਅੱਜ ਜਿਹੜੀ ਇਸ ਇਸ ਸਾਲ ਗਰਮੀ ਪਈ ਆ, ਬਹੁਤ ਲੋਕ ਕਹਿੰਦੇ ਆ ਵੀ ਅਸੀਂ ਤਾਂ ਆਪਣੀ ਉਮਰ 'ਚ ਇੰਨੀ ਗਰਮੀ ਦੇਖੀ ਨਹੀਂ, ਤੁਹਾਨੂੰ ਨਹੀਂ ਲੱਗਿਆ ਵੀ ਗਰਮੀ ਬਹੁਤ ਪਈ ਆ ਜੀ?
ਲੈ ਹਾਂ, ਇੱਕੋ ਹੀ ਆ।
ਅੱਛਾ,
ਸਾਨੂੰ ਤਾਂ ਇੱਕੋ ਹੀ ਆ, ਤਥਾ ਹੀ ਕਾਈਆਂ ਤਥਾ ਹੀ ਧਵਲੀਆਂ।
ਸਹੀ ਗੱਲ ਹੈ। ਸੋ ਇਹ ਮਾਤਾ ਦਾ ਭਾਈ ਰਹਿੰਦੇ ਹੀ ਕਹਿੰਦੇ ਗਰਮੀ 'ਚ ਹੈ, ਪਸੀਨੇ ਦੇ ਵਿੱਚ ਇਹਨਾਂ ਨੂੰ ਨਹੀਂ ਪਤਾ ਲੱਗਦਾ। ਤਾਂ ਆਪਾਂ ਨੂੰ ਆਪਣਾ ਅਸੀਂ ਆਪਣਾ ਜੀਵਨ ਜਿਹੜਾ ਸੁਖਾਲਾ ਕਰ ਲਿਆ ਸਮੇਂ ਦੇ ਮੁਤਾਬਕ।
ਗਰਮੀ ਆਈ ਤੇ ਤੰਦਰੁਸਤੀ ਹੋ ਜਾਂਦੀ ਬੰਦੇ ਨੂੰ। ਜਿਹੜੇ ਬੰਦੇ ਗਰਮੀ ਮੰਨਦਾ ਨਾ, ਉਹ ਫਿਰ ਬਿਮਾਰ ਵੀ ਹੋ ਜਾਂਦਾ।
ਅਸੀਂ ਤਾਂ ਪਸੀਨਾ ਲੈਣਾ ਹੀ ਨਹੀਂ ਚਾਹੁੰਦੇ ਮਾੜਾ ਜਿਹਾ ਵੀ ਪਸੀਨਾ ਵੀ ਭਾਈ ਆਵੇ ਨਾ, ਏਸੀ 'ਚ ਵੜ ਜਾਂਦੇ ਜੀ ਸਾਡੇ ਵਰਗੇ, ਮੇਰੇ ਵਰਗੇ ਵੀ।
ਇੱਦਾਂ ਹੀ ਆ ਪੁੱਤ, ਤੰਦਰੁਸਤੀ ਨਾਲ ਹੈ ਸਭ ਕੁਛ।
ਸੋ ਬਿਲਕੁਲ ਮਾਤਾ ਜੀ ਇੱਕ ਸੌ ਸੱਤ ਸਾਲ ਦੇ ਹੋ ਗਏ ਆ, ਪਰ ਕਦੇ ਦਵਾਈ ਨਹੀਂ ਖਾਧੀ, ਹੱਥ ਦੇ ਵਿੱਚ ਖੁੰਡੀ ਨਹੀਂ ਹੈ, ਅੱਖਾਂ ਦੀ ਰੋਸ਼ਨੀ ਬਿਲਕੁਲ ਵਧੀਆ। ਤੇ ਇਹਨਾਂ ਦੀ ਤੰਦਰੁਸਤੀ ਦੀ ਵੀ ਅਰਦਾਸ ਕਰਦੇ ਹਾਂ, ਵਾਹਿਗੁਰੂ ਕਰੇ ਇਹਨਾਂ ਦੀ ਹੋਰ ਲੰਮੀ ਉਮਰ ਹੋਵੇ, ਇਸ ਤਰ੍ਹਾਂ ਦੇ ਸਾਡੇ ਬਜ਼ੁਰਗ ਹੋਣ ਤੇ ਲੰਮੀਆਂ ਉਮਰਾਂ ਵਾਲੇ ਜਿਨ੍ਹਾਂ ਤੋਂ ਸਾਡੇ ਬੱਚੇ ਸਿੱਖਦੇ ਰਹਿਣ, ਅੱਗੇ ਘਰਾਂ ਦੀ ਸਾਡਿਆਂ ਦੀ, ਸਾਡੇ ਵਿਹੜਿਆਂ ਦੀ ਸ਼ਾਨ ਬਣਨ ਬਜ਼ੁਰਗ। ਵਾਹਿਗੁਰੂ ਕਰੇ ਹਰ ਘਰ ਦੇ ਵਿੱਚ ਜਿਹੜਾ ਬਜ਼ੁਰਗ ਹੈ ਉਹ ਤੰਦਰੁਸਤ ਰਹੇ, ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਇਸੇ ਤਰ੍ਹਾਂ ਆਪਣੀ ਜ਼ਿੰਦਗੀ ਦਾ ਆਨੰਦ ਲੈਣ।
ਅੱਖਾਂ ਤੇ ਦਿਖੀ ਜਾਵਾ, ਹੋਰ ਸੁੱਖ ਅੱਖਾਂ ਤੇ ਦਿਖਦਾ ਚਾਹੀਦਾ।
ਠੀਕ ਹੈ।
ਹਾਂ
ਇਹ ਤੰਗ ਤਾਂ ਨਹੀਂ ਕਰਦੀਆਂ ਪੋਤੀਆਂ ਪੜਪੋਤੀਆਂ?
ਹਾਂ,
ਤੰਗ ਕਰਦੀਆਂ
ਬੜੋਤੀਆਂ ਤਾਂ ਬਥੇਰੀਆਂ ਚੰਗੀਆਂ ਵੀ, ਬੜ ਬੜੀਆਂ ਵੀ ਹੈਗੀਆਂ, ਆਪਣੀ ਘਰੀ ਰਹਿੰਦੀਆਂ।
ਪੋਤੀਆਂ ਹੈ।
ਦੂਏ ਮੁੰਡੇ ਦੀਆਂ ਦੋ ਆਪਣੀ ਘਰੀ ਰਹਿੰਦੀਆਂ।
ਅੱਛਾ ਅੱਛਾ,
ਹਾਂ, ਬੜਪੋਤੀਆਂ ਤਾਂ ਮੇਰੀਆਂ ਮੁਟਿਆਰਾਂ ਪੋਤੀਆਂ।
ਠੀਕ ਹੈ, ਠੀਕ ਹੈ
ਇਸ ਘੜੀ ਮੈਂ ਸਭ ਕਾਸੇ ਆਈਆਂ,
ਜੀ, ਜੀ ਜੀ, ਠੀਕ ਹੈ, ਚਲੋ
ਆਪਣੀ ਪਚੱਗ ਵਿੱਚ ਸਭ ਕਾਸੇ ਆਈਆਂ ਪੁੱਤ।
ਠੀਕ ਹੈ, ਠੀਕ ਹੈ।
ਹਾਂ, ਲੇਕਿਨ ਮੈਨੂੰ ਨਹੀਂ ਕੋਈ ਫਾਕਾ, ਮੈਨੂੰ ਨਹੀਂ ਹੈ।
ਤਾਂ
ਆਪਣੇ ਬੈਠਣਾ, ਮੌਜ ਕਰਨੀ।
ਠੀਕ ਹੈ, ਵਧੀਆ। ਮੋ
ਰੂਹ ਕਰਦੀ ਕੰਮ ਕਰਨੇ ਨੂੰ।
ਕੰਮ ਕਰਨੇ ਰੂਹ ਕਰਦੀ? ਅੱਛਾ,
ਘਰੀ ਬੈਠੇ ਰਹਿਣਾ ਨੂੰ ਬੈਠੇ ਰਵਾਂਗਾ, ਬਾਹਰ ਨਿਕਲ ਕੇ ਕੰਮ ਕਰਨਾ, ਸੌ ਨੂੰ ਮੂੰਹ ਮਾਂ ਸੌ ਨਾਲ ਗੱਲ ਕਰਨੀ।
ਆਏ ਨਾ ਕਹੋ ਕੰਮ ਕਰਨੇ ਨੂੰ ਰੂਹ ਕਰਦੀ। ਉਹ ਜਿਹੜੀਆਂ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਦੇ ਜਿਹੜੇ, ਸਾਰੀਆਂ ਨਹੀਂ ਕਹਿੰਦਾ, ਜਿਹੜੀਆਂ ਕੰਮ ਨਹੀਂ ਕਰਦੀਆਂ ਉਹਨਾਂ ਨੂੰ ਸ਼ਰਮ ਆ ਜਾਣੀ।
ਕੰਮ ਤਾਂ ਕਰਨਾ ਚਾਹੀਦਾ ਬੰਦੇ ਨੂੰ। ਵਿਹਲਾ ਬੰਦਾ ਨਹੀਂ ਬੈਠੇ ਰਹਾ, ਕੰਮ ਕਰਦਾ ਆਪਣਾ ਠੀਕ ਆ।
ਠੀਕ ਹੈ ਜੀ, ਚਲੋ
ਕੰਮ ਕਰਨਾ ਚਾਹੀਦਾ, ਚੱਲਦੀ ਜੇ ਤੇ ਕੰਮ ਕਰਨਾ ਵੀ ਚਾਹੀਦਾ।
ਠੀਕ ਹੈ ਜੀ ਜੀ। ਸੋ ਬਿਲਕੁਲ ਜੀ, ਮਾਤਾ ਜੀ ਜਿਹੜੇ ਆ ਇਸ ਵਕਤ ਤੁਹਾਡੇ ਸਾਹਮਣੇ ਆ, ਬਿਲਕੁਲ ਤੰਦਰੁਸਤ ਨੇ। ਵਾਹਿਗੁਰੂ ਇਹਨਾਂ ਨੂੰ ਇਸੇ ਤਰ੍ਹਾਂ ਤੰਦਰੁਸਤ ਰੱਖਣ। ਗੁਰਪ੍ਰੀਤ ਸਿੰਘ ਦੇ ਨਾਲ jagdeep Singh Thali, Punjabi Lok Channel.